ਅਰਨਵ ਕੁਮਾਰ ਖਰਮੀ ਐਡਵੋਕੇਟ ਉਹ ਕਾਨਗੜੇ ਦੇ ਰਹਿਣ ਵਾਲੇ ਨੇ ਲੁਧਿਆਣਾ ਇ ਪ੍ਰੈਕਟਿਸ ਕਰਦੇ ਨੇ ਸਾਡੇ ਕੋ ਅੱਜ ਬਿਜ਼ਨਸ ਬਿਊਰੋ ਰੇਂਜ ਤੇ ਆਣਾ ਆਈ ਸੀ ਇਹਨਾਂ ਦਾ ਕਹਿਣਾ ਹੈਗਾ ਵੀ ਆ ਇੱਕ ਇਹਨਾਂ ਦੀ ਕੰਪਲੇਂਟ ਚੱਲਦੀ ਹੈ ਐਨ ਆਰ ਆਈ ਪੁਲਿਸ ਸਟੇਸ਼ਨ ਤੋਂ ਆਣ ਆਕੇ ਇਹਨਾਂ ਦੇ ਪਰਜਾਈ ਨੇ ਬਾਹਰ ਹੁੰਦੇ ਨੇ ਔਰ ਉਹਨਾਂ ਦੇ ਕੋਲ ਜ਼ਮੀਨ ਆ ਗਈ ਹੈ 3 2 1 ਟਾਈਕ ਔਰ ਉਹ ਜ਼ਮੀਨ ਇਹਨਾਂ ਨੇ ਪਾਵਰ ਟਵਰ ਇਹਨਾਂ ਨੂੰ ਦਿੱਤੀ ਹੋਈ ਹੈ ਕਿ ਕਿਸ ਨੇ ਵਿਜਾਇਸ ਕਬਜ਼ਾ ਕੀਤਾ ਹੋਇਆ ਪੋਪਲਰ ਵਗੈਰਾ ਚੋਰੀ ਕਰਕੇ ਸਿੱਧਾ ਇਹਨਾਂ ਦੀ 2021 ਵਿੱਚ ਦਰਖਾਸਤ ਦਿੱਤੀ ਸੀ ਜਿਹੜੀ ਕਾਈ ਤੱਕ ਪੈਂਡਿੰਗ ਚੱਲ ਰਹੀ ਹੈ ਔਰ ਉਹਦੇ ਇਹਨਾਂ ਦਾ ਕਹਿਣਾ ਹੈ ਉਹ ਪਰਚਾ ਦਰਜ ਕਰਨ ਵਾਸਤੇ ਬਾਰ-ਬਾਰ ਨਾ ਜਾ ਰਹੇ ਹਨ ਪਰ ਉਹ ਪਰਚਾ ਨਹੀਂ ਹੋਇਆ ਹੁਣ ਤੱਕ ਤੇ ਕਨਸਟੇਬਲ ਇੱਕ ਬਲਰਾਜ ਸਿੰਘ ਹੈਗਾ ਰੀਡਰ ਹੈ ਐਸਐਸ ਜੋ ਹੈ ਨਾ ਰਹੀਦਾ ਤੇ ਉਹਨੇ ਫਿਰ 1 ਲੱਖ ਰੁਪਏ ਦੀ ਮੰਗ ਕੀਤੀ ਹੈ ਤੇਰਾ ਪਰਚਾ ਹੋ ਜਾਏਗਾ ਉਹਨੇ ਅੱਜ ਫਿਰ 20000 ਰੁਪਏ ਉਹਨੇ ਲੱਗਿਆ ਅਗਲੇ ਹਫਤੇ ਉਹਨੇ ਦਿੰਦਾ ਕਿਹਾ ਸੀ ਤੇ ਇਹ더라 ਦੇਣਾਰੇ ਚਾਹੁੰਦੇ ਸੀਗੇ ਇਹ ਪੈਸੇ ਇਹਨਾਂ ਨੇ ਸਾਡੇ ਕੋਲ ਕੋਚ ਦਿੱਤਾ ਹੈਗਾ ਔਰ ਇੱਥੇ ਆ ਕੇ ਸਰਕਾਰ ਦੱਸ ਗਿਆ ਔਰ ਉਸ ਤੋਂ ਬਾਅਦ ਵੈਕਿਸ਼ਨ ਤੋਂ ਬਾਅਦ ਮਗਰਮਾ ਦਰਜ ਕਰਕੇ ਕ੍ਰੈਪ ਇੱਕ ਟੀਮ ਤਿਆਰ ਕੀਤੀ ਸੀ ਡੀਐਸ ਵੀ ਵਿੱਚ ਉਹ ਅਧਿਕਾਰਾਂ ਦੇ ਚੋਣ ਤੋਂ ਬਾਅਦ ਔਰ ਇਹਨੂੰ ਸਪਾਂਸਰ ਕਰਦਾ ਰਾਜ ਸਿੰਘ ਜਿਹੜਾ ਹੈਗਾ ਇਹਨੂੰ ਰੰਗੇ 200 ਰੁਪਏ ਦੇ ਕੇ ਸਰਕਾਰੀ Yeah. Mm -hmm.